ਭਈਆਂ ਜਵਾਕ ਵੀ ਕਰਦੇ। ਹਾਂ, ਮੇਰੀ ਬਾਤ ਸੁਣ, ਜੇ ਮਸ਼ੀਨ ਸਿੱਖਣੀ ਆ ਨਾ, ਹੱਸਣਾ ਨਹੀਂ ਆ, ਬੰਦੇ ਵਾਂਗੂੰ ਕੰਮ ਕਰਨਾ, ਠੀਕ ਆ? ਤੇ ਉਹ ਟਰਾਲੇ ਮਿੱਟੀ ਜੰਮਦੀ, ਉੱਪਰ ਵਾਲੀਆਂ ਦੋ ਬਾਕਟਾਂ ਸੁੱਕੀਆਂ ਨਾ ਜਿਹੜੀਆਂ, ਉੱਪਰ ਵਾਲੀਆਂ ਦੋ ਬਾਕਟਾਂ ਪਾਇਆ ਕਰ ਟਰਾਲੇ ਕੇ ਨੀਚੇ, ਕਿਉਂਕਿ ਉਹ ਦੇਖ ਲੈ ਟਰਾਲਾ ਸਾਫ਼ ਹੈ ਨਾ, ਨਹੀਂ ਤਾਂ ਉਹ ਤਰ੍ਹਾਂ ਮਿੱਟੀ ਜੰਮ ਜਾਂਦੀ ਆ, ਠੀਕ ਆ? ਸੁੱਕੀ ਬਾਕਟ ਪਹਿਲੇ ਡਾਲਣੀ, ਚੱਲ ਡਾਲ ਉੱਪਰ ਵਾਲੀ, ਨੀਚੇ ਵਾਲੀ ਗਿੱਲੀ ਜੰਮ ਜਾਂਦੀ ਆ। ਥੱਲੇ ਵਾਲੀ ਮਿੱਟੀ ਜੰਮ ਜਾਂਦੀ ਆ। ਤੇ ਕਈ ਵੀਰ ਆਪਰੇਟਰ ਕਈ ਉੱਤੋਂ ਭਰਦੇ ਨਾ ਕਿ ਚਲੋ ਮਿੱਟੀ ਨਾ ਜੰਮੇ। ਆੜੀ ਪੁਲੀ। ਟਰਾਲੀ ਕੇ ਨਾਲ ਨਹੀਂ ਵੱਜਣੀ ਚਾਹੀਏ। ਪੋਲੀ, ਪੋਲੀ, ਪੋਲੀ। ਉਹ ਲੀਵਰ ਪਰਲਾ ਵੀ ਛੋੜ ਦਿਆ ਕਰ ਥੋੜਾ ਥੋੜਾ। ਇਹ ਘੱਟ ਆ ਮੁੰਡੇ ਦੀ ਜਾਚ, ਦੋ ਕੁ ਦਿਨਾਂ ਦੀ ਜਾਚ ਸਿਖਾਤੀ ਇਹਨੂੰ ਪੂਰੀ ਟਰਾਲੀ ਟਰੂਲੀ ਭਰਨੀ। ਕੀ ਹੋਇਆ? ਝਟਕਾ ਨਾ ਮਰਾ। ਬਸ ਦੋ ਕੁ ਬਾਕਟਾਂ ਤਾਂ ਪਾਇਆ ਕਰੀਆਂ, ਹੁਣ ਭਰਦੇ ਆਂ ਆਪਾਂ, ਆਪਾਂ ਭਰਦੇ ਆਂ। ਦੋ ਕੁ ਬਾਕਟਾਂ ਪਾਉਣੀਆਂ ਤੋਂ, ਕਿਉਂਕਿ ਬੰਦਾ ਕੱਚਾ ਜੇ, ਟਾਈਮ ਜ਼ਿਆਦਾ ਲੱਗੂਗਾ।
ਬੰਦਾ ਬੜਾ ਡਰਦਾ, ਆਂਹਦਾ ਨੀਚੇ ਨਾ ਕਰਾ ਦਈਂ। ਏਦਾਂ ਭਰੀ ਦੇ ਟੋਏ ਫਿਰ ਕੱਢ ਕੱਢ ਕੇ। ਪਹਿਲਾਂ ਭਰਾਵਾ ਇਹਨੂੰ ਸਾਰੀ ਨੂੰ ਪਲੈਨ ਕਰਨਾ, ਥੋੜ੍ਹੀ ਜਿਹੀ ਨੀਵੀਂ ਕਰਨਾ, ਉਹ ਜਿੱਥੇ ਤੱਕ ਬਣਿਆ ਗਿੱਲਾ ਗਿੱਲਾ, ਤੇ ਪੱਧਰੀ ਕਰਕੇ ਫਿਰ ਪਾਣੀ ਛੱਡਣਗੇ। ਉਹ ਪਹਿਲਾਂ ਪਰਲੇ ਬੰਨੇ ਰਹਿ ਗਈ ਆ, ਬਣੀ ਆ। ਏਦਾਂ ਟਰਾਲੀਆਂ ਸੁੱਟੀ ਦੀਆਂ ਵਿੱਚ, ਉਹ ਉੱਥੋਂ ਭਰ ਭਰ ਲਿਆ ਕੇ ਆਹ ਇੱਟ ਬਣੀ ਜਾਂਦੀ ਆ। ਚੱਲ ਚੱਲ, ਰੇਸ ਦੇ ਦੇ ਕਰ ਰੇਸ। ਥੋੜ੍ਹਾ ਥੋੜ੍ਹਾ ਝਟਕਾ ਮਾਰ। ਓਹ, ਪਿੱਛੇ ਪਿੱਛੇ ਬ੍ਰੇਕ। ਚੱਲ ਚੱਲ। ਹੋ ਗਈ, ਹੋ ਗਈ, ਖਾਲੀ ਹੋ ਗਈ। ਤੇਲ ਤੂਲ ਘੱਟ ਲੱਗਦਾ ਮੈਨੂੰ ਇਹ ਚ। ਪਿੱਛੇ ਮਰਾ ਝਟਕਾ, ਪਿੱਛੇ। ਮਰਾ ਦੇ, ਮਰਾ ਦੇ, ਮਰਾ ਦੇ, ਹੈ ਮਿੱਟੀ ਹੈਗੀ ਆ। ਝਟਕਾ ਜ਼ੋਰ ਨਾਲ ਮਰਾਇਆ ਕਰ, ਫੜਕ ਦੇਣੀ। ਚੱਲ ਲੈ ਜਾ, ਲੈ ਜਾ, ਲੈ ਜਾ ਬਸ। ਹੁਣ ਮੇਰੀ ਗੱਲ ਸੁਣ, ਪਰਲੇ ਬੰਨੇ ਲਾਉਣੀ ਹੂੰ। ਆਹ ਰਹਿੰਦਾ ਵਾ ਲੰਬਾ, ਇੰਨਾ ਚੱਕ ਲਿਆ ਇਹਦੇ ਵਿੱਚੋਂ, ਅੱਠ ਸੱਤ ਡੰਪਰ ਭਰੇ, ਟੈਂਕਰ ਭਰੇ। ਉਹ ਰਹਿੰਦਾ ਹੁਣ, ਵੇਖੋ ਕਦੋਂ ਚੱਕਦੇ ਆ। ਇਹ ਵੀ ਤਿਆਰ ਪਿਆ ਪਿਆ ਪੂਰਾ ਗਾਰਾ। ਬੜਾ ਫਾਇਦਾ ਹੁੰਦਾ, ਫਾਸਟ ਹੁੰਦਾ ਕੰਮ, ਮਸ਼ੀਨਰੀ ਇੱਟ ਜ਼ਿਆਦਾ ਪੈਂਦੀ ਆ ਇਹਦੇ ਨਾਲ, JCB ਨਾਲ ਭੱਠਿਆਂ ਤੇ। ਇੱਧਰ ਖੱਪੇ ਖੋਲ੍ਹੀ ਆਉਂਦੇ ਆ।